ਅੱਜ ਆਪਾਂ ਗੱਲ ਕਰਾਂਗੇ ਅੰਗੂਠੇ ਦੀ ਇਸ ਹੱਡੀ ਬਾਰੇ। ਅੰਗੂਠੇ ਦੀ ਇਹ ਹੱਡੀ ਬਾਹਰ ਆ ਜਾਂਦੀ ਹੈ ਤੇ ਅੰਗੂਠਾ ਅੰਦਰ ਨੂੰ ਧਸਿਆ ਜਾਂਦਾ ਹੈ। ਇਸ ਸਮੱਸਿਆ ਨੂੰ ਆਪਾਂ ਲਾਈਟਲੀ ਨਾ ਲਈਏ ਤੇ ਇਸ ਦਾ ਇਲਾਜ ਸਹੀ ਸਮੇਂ ਕਰਵਾਉਣਾ ਜਾਂ ਡਾਕਟਰ ਦੀ ਸਲਾਹ ਲੈਣੀ ਜ਼ਰੂਰੀ ਹੈ। ਪੈਰ ਦੇ ਅੰਗੂਠੇ ਦਾ ਅੰਦਰ ਨੂੰ ਹੋ ਜਾਣਾ ਤੇ ਹੱਡੀ ਦਾ ਬਾਹਰ ਨੂੰ ਆ ਜਾਣਾ, ਇਸ ਦੇ ਕਈ ਕਾਰਨ ਹੋ ਸਕਦੇ ਹਨ। ਇਸ ਦਾ ਪਹਿਲਾ ਕਾਰਨ ਇਨਹੈਰੀਟੈਂਸ ਹੈ, ਭਾਵ ਪੇਰੈਂਟਸ ਤੋਂ, ਮਾਂ ਪਿਓ ਤੋਂ ਬੱਚਿਆਂ ਨੂੰ ਇਹ ਸਮੱਸਿਆ ਆ ਜਾਂਦੀ ਹੈ। ਜੇਕਰ ਮਦਰ ਫਾਦਰ ਨੂੰ ਇਹ ਸਮੱਸਿਆ ਹੈ ਤਾਂ ਉਹਨਾਂ ਦੇ ਬੱਚਿਆਂ ਨੂੰ ਇਹ ਸਮੱਸਿਆ ਹੋ ਸਕਦੀ ਹੈ। ਦੂਸਰਾ ਵੱਡਾ ਕਾਰਨ ਲੇਡੀਜ਼ ਦੇ ਵਿੱਚ ਆਉਂਦਾ ਹੈ, ਜੋ ਹੀਲ ਵਾਲੀ ਚੱਪਲ ਜਾਂ ਸੈਂਡਲ ਪਹਿਨਦੀਆਂ ਹਨ, ਉਹਨਾਂ ਦਾ ਪੈਰ ਇਸ ਤਰ੍ਹਾਂ ਉੱਪਰ ਉੱਠਿਆ ਰਹਿੰਦਾ ਹੈ ਤੇ ਦਬਾਅ ਸਾਰਾ ਅੰਗੂਠੇ ਤੇ ਉਂਗਲਾਂ 'ਤੇ ਪੈਂਦਾ ਹੈ, ਜਿਸ ਦੇ ਕਾਰਨ ਅੰਗੂਠਾ ਅੰਦਰ ਨੂੰ ਧੱਸਣਾ ਸ਼ੁਰੂ ਹੋ ਜਾਂਦਾ ਹੈ। ਇੱਕ ਕਾਰਨ ਇਹ ਵੀ ਹੈ ਜੋ ਨੈਰੋ ਬੂਟ ਜਾਂ ਜੁੱਤੀ ਲੇਡੀ ਜਾਂ ਜੈਂਟਸ ਪਹਿਨਦੇ ਹਨ, ਇਸ ਤਰ੍ਹਾਂ ਪੈਰ ਅੱਗੋਂ ਘੁੱਟਿਆ ਰਹਿੰਦਾ ਹੈ। ਮੈਂ ਨਾਲ ਤੁਹਾਡੇ ਤਸਵੀਰ ਵੀ ਸ਼ੇਅਰ ਕਰ ਰਿਹਾ ਹਾਂ ਉਹਨਾਂ ਜੁੱਤਿਆਂ ਚੱਪਲਾਂ ਦੀ ਜੋ ਅਕਸਰ ਪਹਿਨਦੇ ਹਾਂ ਅਤੇ ਜਿਨ੍ਹਾਂ ਦੇ ਨਾਲ ਇਹ ਤਕਲੀਫ ਆ ਜਾਂਦੀ ਹੈ। ਚੌਥਾ ਕਾਰਨ, ਜਿਨ੍ਹਾਂ ਨੂੰ ਗਠੀਆ ਹੁੰਦਾ ਹੈ, ਉਹਨਾਂ ਦੇ ਵੀ ਇਸ ਜੋੜ ਦੇ ਵਿੱਚ ਪ੍ਰੋਬਲਮ ਪੈ ਜਾਂਦੀ ਹੈ। ਹੁਣ ਇਸ ਦੀਆਂ ਐਕਸਰਸਾਈਜ਼ਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ, ਜੋ ਐਕਸਰਸਾਈਜ਼ਾਂ ਤੁਸੀਂ ਆਰਾਮ ਦੇ ਨਾਲ ਘਰ ਵਿੱਚ ਬੈਠ ਕੇ ਕਰ ਸਕਦੇ ਹੋ। ਜਦੋਂ ਇਹ ਸਮੱਸਿਆ ਤੁਹਾਨੂੰ ਲੱਗਦੀ ਹੈ ਕਿ ਆ ਰਹੀ ਹੈ, ਵੱਧਦੀ ਨਹੀਂ, ਕਿਉਂਕਿ ਪਹਿਲਾਂ ਹੌਲੀ ਹੌਲੀ ਇਹ ਸਮੱਸਿਆ ਆਉਂਦੀ ਹੈ, ਫਿਰ ਇਹ ਇੰਨੀ ਸਮੱਸਿਆ ਵੱਧ ਜਾਂਦੀ ਹੈ ਕਿ ਇਹ ਨਾਲ ਦੀਆਂ ਉਂਗਲਾਂ ਨੂੰ ਅੰਗੂਠਾ ਢੱਕਣਾ ਸ਼ੁਰੂ ਕਰ ਦਿੰਦਾ ਹੈ। ਜਦ ਕਿ ਜਦੋਂ ਸਾਨੂੰ ਇਹ ਸਿਗਨਲ ਮਿਲਣ ਲੱਗ ਜਾਂਦਾ ਹੈ ਜਾਂ ਇਹ ਪ੍ਰੋਬਲਮ ਹੈ ਤੁਹਾਨੂੰ, ਤਾਂ ਮੈਂ ਤੁਹਾਨੂੰ ਐਕਸਰਸਾਈਜ਼ਾਂ ਦੱਸਦਾ ਹਾਂ, ਤੁਸੀਂ ਉਹ ਐਕਸਰਸਾਈਜ਼ਾਂ ਘਰ ਦੇ ਵਿੱਚ ਆਰਾਮ ਨਾਲ ਕਰ ਸਕਦੇ ਹੋ। ਪਹਿਲੀ ਐਕਸਰਸਾਈਜ਼, ਇਸ ਤਰ੍ਹਾਂ ਤੁਸੀਂ ਕੁਰਸੀ 'ਤੇ ਬੈਠ ਜਾਣਾ, ਅੰਗੂਠੇ ਨੂੰ ਕਲੌਕ ਐਂਟੀ ਕਲੋਕ ਵਾਈਜ਼ ਘੁਮਾਉਣਾ ਹੈ ਹਲਕਾ ਹਲਕਾ। 10 ਵਾਰ ਇਸ ਤਰ੍ਹਾਂ ਘੁਮਾਉਣਾ ਹੈ ਤੇ 10 ਵਾਰ ਇਸ ਤਰ੍ਹਾਂ। ਇਹ ਪਹਿਲੀ ਐਕਸਰਸਾਈਜ਼ ਹੈ। ਇਹ ਦਿਨ ਦੇ ਵਿੱਚ 2 ਵਾਰ ਇਹ ਐਕਸਰਸਾਈਜ਼ ਕਰਨੀ ਹੈ। ਇਸ ਦੇ ਨਾਲ ਇਹ ਹੱਡੀ ਹੈ ਜੋ ਇਹ ਪਾਰਟ ਹੁੰਦਾ, ਇਹ ਮਸਲ ਹੁੰਦੇ ਹਨ, ਇਹ ਨਰਮ ਹੋ ਜਾਂਦੇ ਹਨ। ਦੂਸਰੀ ਐਕਸਰਸਾਈਜ਼, ਤੁਸੀਂ ਸੋਟੀ ਲੈ ਲੈਣੀ ਹੈ, ਸਾਡੇ ਕੋਲ ਇਹ ਪਾਈਪ ਹੈ। ਸੋਟੀ ਦੇ ਨਾਲ, ਕਿਉਂਕਿ ਇਹ ਅਕਸਰ ਇੱਕ ਅੰਗੂਠੇ ਦੇ ਨਾਲ ਦੂਜੇ ਅੰਗੂਠੇ ਨੂੰ ਵੀ ਸਮੱਸਿਆ ਅਕਸਰ ਦੇਖੀ ਜਾਂਦੀ ਹੈ, ਕਿਉਂਕਿ ਦੋਨਾਂ ਪੈਰਾਂ ਵਿੱਚ ਇਹ ਸਮੱਸਿਆ ਚਲੀ ਜਾਂਦੀ ਹੈ। ਸੋਟੀ ਦੇ ਨਾਲ ਸੋਟੀ ਨੂੰ ਅੱਗੇ ਤੁਸੀਂ ਇਸ ਤਰ੍ਹਾਂ ਖੜ੍ਹੀ ਕਰ ਲੈਣਾ ਹੈ ਤੇ ਕੁਰਸੀ ਦੇ ਉੱਪਰ ਬੈਠ ਜਾਣਾ ਹੈ। ਪੈਰ ਇਸ ਤਰ੍ਹਾਂ ਰੱਖਣਾ ਹੈ, ਅੰਗੂਠਾ ਵਿੱਚ ਇਸ ਤਰ੍ਹਾਂ ਫਸਾਉਣਾ ਹੈ, ਉੱਪਰੋਂ ਹੱਥ ਦੇ ਨਾਲ ਸੋਟੀ ਨੂੰ ਪਕੜ ਲੈਣਾ ਹੈ। ਪੈਰ ਨੂੰ ਇਸ ਤਰ੍ਹਾਂ ਸਟੈਪ ਬਾਈ ਸਟੈਪ ਹੌਲੀ ਹੌਲੀ ਉੱਪਰ ਨੂੰ ਕਰਦੇ ਜਾਣਾ ਹੈ।
ਫਿਰ ਉੱਪਰੋਂ ਥੱਲੇ ਨੂੰ ਕਰਦੇ ਆਉਣਾ ਹੈ। 10 ਵਾਰ ਤੁਸੀਂ ਉੱਪਰ ਨੂੰ ਲੈ ਕੇ ਜਾਣਾ ਹੈ ਤੇ 10 ਵਾਰ ਹੇਠਾਂ ਨੂੰ ਪੈਰ ਨੂੰ ਲੈ ਕੇ ਆਉਣਾ ਹੈ। ਇਸ ਤਰ੍ਹਾਂ ਅੰਗੂਠੇ ਤੇ ਉਂਗਲ ਦੀ ਪਕੜ ਦੇ ਨਾਲ ਇਹ ਐਕਸਰਸਾਈਜ਼ ਸੋਟੀ ਨੂੰ ਅੱਗੇ ਰੱਖ ਕੇ ਕਰਨੀ ਹੈ। ਤੀਸਰੀ ਐਕਸਰਸਾਈਜ਼, ਤੁਸੀਂ ਲੱਕੜ ਦੀਆਂ ਛੋਟੀਆਂ-ਛੋਟੀਆਂ ਡੀਟੀਆਂ ਲੈ ਲੈਣੀਆਂ ਨੇ। ਅਕਸਰ ਹੀ ਸਾਨੂੰ ਘਰਾਂ ਦੇ ਵਿੱਚ ਇਹ ਮਿਲ ਜਾਂਦੀਆਂ ਨੇ। ਇਹਨਾਂ ਡੀਟੀਆਂ ਨੂੰ ਤੁਸੀਂ ਪੈਰ ਦੇ ਵਿਚਕਾਰ ਇਸ ਤਰ੍ਹਾਂ ਅੰਗੂਠੇ ਅਤੇ ਉਂਗਲ ਦੇ ਵਿਚਕਾਰ ਇਸ ਤਰ੍ਹਾਂ ਫਸਾ ਲੈਣਾ ਹੈ। ਫਸਾਉਣ ਤੋਂ ਬਾਅਦ ਤੁਸੀਂ ਖੜ੍ਹੇ ਹੋਣਾ ਹੈ, ਕਿਸੇ ਟੇਬਲ ਜਾਂ ਕੁਰਸੀ ਦਾ ਸਹਾਰਾ ਲੈਣਾ ਹੈ ਤੇ ਇਹਨਾਂ ਪੈਰਾਂ ਨੂੰ ਉੱਪਰ ਨੂੰ ਇਸ ਤਰ੍ਹਾਂ ਚੱਕਣਾ ਹੈ, ਭਾਵ ਅੱਡੀਆਂ ਨੂੰ ਉੱਪਰ ਨੂੰ ਚੱਕਣਾ ਹੈ। 3-4 ਸਕਿੰਟ ਉੱਪਰ ਨੂੰ ਚੱਕ ਕੇ ਰੱਖਣਾ ਹੈ, ਫਿਰ ਅੱਡੀਆਂ ਨੀਵੀਆਂ ਕਰ ਲੈਣੀਆਂ ਨੇ। ਇਸੇ ਤਰ੍ਹਾਂ ਇਹ ਐਕਸਰਸਾਈਜ਼ ਵੀ ਤੁਸੀਂ 10 ਤੋਂ 15 ਵਾਰ ਕਰਨੀ ਹੈ। ਜੇਕਰ ਤੁਹਾਨੂੰ ਇਸ ਤੋਂ ਬਿਨਾਂ ਕੋਈ ਹੋਰ ਵੀ ਸਮੱਸਿਆ ਹੈ ਜੋੜਾਂ ਦੀ ਜਾਂ ਕੋਈ ਨਾੜ ਬਲੋਕ ਹੈ ਸਰੀਰ ਦੀ, ਤਾਂ ਤੁਸੀਂ ਸਾਡੇ ਨਾਲ ਇੱਥੇ ਆਣ ਕੇ ਸੰਪਰਕ ਕਰ ਸਕਦੇ ਹੋ।